ਦੋਸਤੋ, ਪੰਜਾਬ ਦੇ ਪੋਲਿਟਿਕਸ ਦੇ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਜੁੜੇ ਨੇ ਪ੍ਰੋਫੈਸਰ ਰਣ ਸਿੰਘ ਧਾਲੀਵਾਲ। ਧਾਲੀਵਾਲ ਸਾਹਿਬ, ਸਵਾਗਤ ਪਹਿਲਾਂ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ, ਪੰਜਾਬ ਦੇ ਚੁਣਾਵੀ ਮੈਦਾਨ ਦੀ ਗੱਲ ਕਰਾਂਗੇ। ਸਾਰੀਆਂ ਪਾਰਟੀਆਂ ਨੇ ਤਕਰੀਬਨ ਤਕਰੀਬਨ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰਤੇ, ਅਨਾਉਂਸਮੈਂਟ ਕਰਤੀ। ਬੀਤੇ ਦਿਨੀ ਇੱਕ ਨਵੀਂ ਪਹਿਲ ਕਦਮੀ ਕਰਦਿਆਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਲੱਖਾ ਸਿਧਾਣਾ ਨੂੰ ਬਠਿੰਡਾ ਤੋਂ ਉਮੀਦਵਾਰ ਐਲਾਨ ਦਿੱਤਾ, ਸੁਖਪਾਲ ਸਿੰਘ ਖਹਿਰਾ ਸੰਗਰੂਰ ਭੇਜਤੇ, ਉੱਥੋਂ ਹੋਰ ਲੜਨਗੇ। ਚੰਨੀ ਸਾਹਿਬ ਜਲੰਧਰ ਤੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ। ਪੰਜਾਬ ਦੇ ਵਿੱਚ ਹੁਣ ਸਿਆਸੀ ਮਾਹੌਲ ਭਖਿਆ ਹੋਇਆ ਤੇ ਹਰ ਇੱਕ ਬੰਦੇ ਦੀ ਜਿਹੜੀ ਨਿਗਾਹ, ਉਹ ਨਿਗਾਹ ਇਸ ਮੈਦਾਨ ਦੇ ਉੱਪਰ ਹੈ ਕਿ ਆਖਰ ਬਣੂਗਾ ਕੀ। ਇਹ ਕਈ ਸੀਟਾਂ ਬੜੀਆਂ ਅਹਿਮ ਵੀ ਨੇ ਤੇ ਕਈਆਂ ਦੇ ਉੱਪਰ ਰੌਲੇ ਵੀ ਚੱਲਦੇ ਨੇ। ਢੀਂਡਸਾ ਪਰਿਵਾਰ ਨਾਰਾਜ਼ ਹੋ ਗਿਆ, ਉਹ ਕਹਿੰਦੇ ਕਿ ਸਾਡੇ ਨਾਲ ਮਤਲਬ ਠੀਕ ਨਹੀਂ ਇਹ ਹੋਇਆ ਹੈਗਾ, ਸਾਡੇ ਨਾਲ ਧੋਖਾ ਕੀਤਾ ਸੁਖਬੀਰ ਸਿੰਘ ਬਾਦਲ ਨੇ। ਤੇ ਸੁਖਪਾਲ ਸਿੰਘ ਖਹਿਰਾ ਨੇ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਕੀਤਾ ਕਿ ਤੁਸੀਂ ਆ ਕੇ ਲੜੋ ਸੰਗਰੂਰ ਤੋਂ। ਸਿਮਰਨਜੀਤ ਸਿੰਘ ਮਾਨ ਨੇ ਲੱਖਾ ਸਿਧਾਣਾ ਨੂੰ ਮੈਦਾਨ ਦੇ ਵਿੱਚ ਉਤਾਰਤਾ। ਤੇ ਕੁਝ ਗੱਲਾਂ ਆਪਾਂ ਨੇ ਕੱਲ੍ਹ ਵੀ ਧਾਲੀਵਾਲ ਸਾਹਿਬ ਨਾਲ ਕੀਤੀਆਂ ਸੀ ਤੇ ਅੱਜ ਕੁਝ ਗੱਲਾਂ ਆਪਾਂ ਧਾਲੀਵਾਲ ਸਾਹਿਬ ਤੋਂ ਸਮਝਾਂਗੇ। ਸਭ ਤੋਂ ਪਹਿਲਾਂ ਤਾਂ ਧਾਲੀਵਾਲ ਸਾਹਿਬ, ਲੋਕ ਸਭਾ ਚੋਣ ਦੇ ਉੱਪਰ ਤੁਹਾਡੀ ਪਹਿਲੀ ਟਿੱਪਣੀ ਕੀ ਹੈ ਪੂਰੇ ਪੰਜਾਬ ਦੇ ਮਾਹੌਲ ਦੇ ਉੱਪਰ ਜੀ? ਫਿਰ ਆਪਾਂ ਇਹਨਾਂ ਨਾਮਾਂ ਦੇ ਉੱਪਰ ਚਰਚਾ ਕਰਾਂਗੇ।
ਉਹਦੇ ਵਿੱਚ ਇਹ ਹੈ ਕਿ ਵੱਖਰੋ ਵੱਖਰੀਆਂ ਪਾਰਟੀਆਂ ਨੇ ਕੈਂਡੀਡੇਟ ਪੂਰੀ ਤਰ੍ਹਾਂ ਨਹੀਂ ਅਨਾਉਂਸ ਕੀਤੇ, ਅਜੇ ਚੋਣਵੇਂ ਹਲਕਿਆਂ ਦੇ ਵਿੱਚ ਕੈਂਡੀਡੇਟ ਅਨਾਉਂਸ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਇਹ ਹੈ ਕਿ ਜਿਹੜੇ ਕਾਂਗਰਸ ਨੇ ਆਪਣੀ ਸਿਟਿੰਗ ਐਮਪੀਜ਼ ਦੇ ਵਿੱਚੋਂ ਟਰਾਈ ਕੀਤੀ ਹੈ ਕਿ ਉਹ ਐਡਜਸਟ ਕਰ ਲੈਣ। ਰਵਨੀਤ ਬਿੱਟੂ ਉਹਨਾਂ ਨੂੰ ਛੱਡ ਕੇ ਚਲੇ ਗਏ ਨੇ, ਬਾਕੀ ਉਮੀਦਵਾਰ ਬਣ ਗਏ ਨੇ ਤੇ ਕੁਝ ਕੈਂਡੀਡੇਟਸ ਉਹਨਾਂ ਨੇ ਐਡਜਸਟ ਕਰ ਲਏ ਗਏ ਨੇ। ਜਿੱਥੇ ਜਿੱਥੇ ਕਿਤੇ ਇਸ ਤਰ੍ਹਾਂ ਦੀ ਦਿੱਕਤ ਸੀਗੀ, ਜਿਵੇਂ ਖਹਿਰਾ ਵੱਡੇ ਲੀਡਰਾਂ ਦੇ ਵਿੱਚ ਆਏ ਨੇ, ਉਹਨਾਂ ਨੂੰ ਸੰਗਰੂਰ ਸੀਟ ਤੋਂ ਐਡਜਸਟ ਕੀਤਾ ਗਿਆ ਹੈ। ਜਦੋਂ ਕਿ ਸੰਗਰੂਰ ਵਿਖੇ ਜਿਹੜਾ ਮੁਕਾਬਲਾ ਹੈ ਉਹ ਲੱਗਦਾ ਇਹ ਸੀ ਕਿ ਪਰਮਿੰਦਰ ਢੀਂਡਸਾ ਅਕਾਲੀ ਦਲ ਦੇ ਤੌਰ ਤੇ
ਜੀ
ਸਤਿਕਾਰਯੋਗ ਵੋਟ ਲਿਜਾ ਸਕਦੇ ਸੀ ਤੇ ਉਹ ਅੱਛਾ ਮੁਕਾਬਲਾ ਦੇ ਸਕਦੇ ਸੀ। ਝੁੰਦਾ ਜਿਹੜੇ ਹੈਗੇ ਉੱਥੋਂ ਦੇ ਇੱਕ ਲੀਡਰ, ਉਹ ਵੀ ਵੱਡੇ ਲੀਡਰ ਰਹੇ ਨੇ, ਪਹਿਲਾਂ ਐਮਐਲਏ ਰਹੇ ਨੇ, ਪਰੰਤੂ ਪਰਮਿੰਦਰ ਢੀਂਡਸਾ ਵਿੱਤ ਮੰਤਰੀ ਵੀ ਰਹੇ ਨੇ, ਉਹਨਾਂ ਦੇ ਪਿਤਾ ਜੀ ਕੇਂਦਰ 'ਚ ਵੀ ਮੰਤਰੀ ਰਹੇ ਨੇ, ਉਹਨਾਂ ਦਾ ਕੱਦ ਥੋੜਾ ਇਹ ਸਮਝਿਆ ਜਾਂਦਾ ਸੀ ਵੱਡਾ ਹੈ। ਜੇ ਆਪਾਂ ਪਾਰਟੀ ਵਾਈਜ਼ ਦੇਖੀਏ, ਉਹਦਾ ਇਹ ਹੈ ਕਿ ਕਿਤੇ ਨਾ ਕਿਤੇ ਇਹ ਦਿਖਾਈ ਦੇ ਰਿਹਾ ਹੈ ਕਿ ਮੁੱਖ ਮੁਕਾਬਲਾ ਜਿਹੜਾ ਉਹ ਹਾਲੇ ਤੱਕ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਵਿੱਚ ਹੈ। ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਪਛੜੇ ਹੋਏ ਨੇ, ਪਰੰਤੂ ਫਿਰ ਵੀ ਅਕਾਲੀ ਦਲ ਕੋਲ ਇੱਕ ਸਨਮਾਨਯੋਗ ਵੋਟ ਹੈ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੀ ਇਹ ਇੰਡੀਪੈਂਡੈਂਟ ਤੌਰ ਤੇ ਪਹਿਲੀ ਚੋਣ ਹੋਏਗੀ, ਬੜੀ ਦੇਰ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਦਾ ਕੀ ਬਣਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਕੋਲ ਜੋ ਪੁਰਾਣੀ ਜਿਹੜਾ ਇਤਿਹਾਸ ਦੇਖਦੇ ਆ, ਉਹਦੇ ਵਿੱਚ ਸ਼ਹਿਰੀ ਵੋਟ ਦੇ ਵਿੱਚ ਉਹਨਾਂ ਦਾ ਹਿੱਸਾ ਹੈ, ਜਿਹੜਾ ਪਿਓਰ ਪੇਂਡੂ ਵੋਟ ਹੈ ਉੱਥੇ ਕਿਤੇ ਉਹਨਾਂ ਦਾ ਹਿੱਸਾ ਵੱਡਾ ਨਹੀਂ। ਪਰ ਇਸ ਵਾਰ ਉਹਨਾਂ ਨੇ ਅਜੀਬੋ ਗਰੀਬ ਜਿਹੜੇ ਤਜਰਬੇ ਸਾਰੀਆਂ ਪਾਰਟੀਆਂ ਕਰ ਰਹੀਆਂ ਨੇ। ਕਿਤੇ ਹਾਸੀ ਦੀ ਵੀ ਗੱਲ ਹੈ, ਅੱਜ ਇੱਕ ਬੀਬਾ ਕਿਰਨਜੀਤ ਕੌਰ ਦਾ ਆਰਟੀਕਲ ਛਪਿਆ ਕਿਸੇ ਅਖਬਾਰ 'ਚ, ਉਹਨਾਂ ਨੇ ਕਿਹਾ ਹੈ ਕਿ ਇਹ ਪਹਿਲੀ ਵਾਰ ਹੋ ਰਿਹਾ ਹੈ ਅੰਮ੍ਰਿਤਸਰ ਤੋਂ ਕਿ ਜਿਹੜਾ ਸਿੱਖ ਪ੍ਰਤੀਨਿਧਤਾ ਕਰਦਾ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੜ ਰਿਹਾ, ਕਿਉਂਕਿ ਜਿਹੜੇ ਤੇਜਾ ਸਿੰਘ ਸਮੁੰਦਰੀ ਸੀ ਉਹਨਾਂ ਦਾ ਬੜਾ ਵੱਡਾ ਨਾਂ ਹੈ। ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ ਨਾ ਉੱਥੇ ਦਰਬਾਰ ਸਾਹਿਬ, ਉਹ ਉਹਨਾਂ ਦੇ ਨਾਂ ਤੇ ਹੈ, ਤੇ ਜਿਹੜੇ ਉੱਥੇ ਇੱਕ ਬਿਊਰੋਕਰੇਟ ਲਿਆ ਕੇ ਖੜੇ ਕੀਤੇ ਨੇ ਉਹ ਉਹਨਾਂ ਦਾ ਪੋਤਰਾ ਹੈ।
ਬਿਲਕੁਲ ਜੀ
ਤੇ ਦੂਜੇ ਪਾਸੇ ਜਿਹੜਾ ਵਿਅਕਤੀ ਅਕਾਲੀ ਦਲ ਦੀ ਟਿਕਟ ਤੇ ਲੜ ਰਿਹਾ ਉਹ RSS ਤੇ ਭਾਰਤੀ ਜਨਤਾ ਪਾਰਟੀ ਦੀ ਬੈਕਗ੍ਰਾਉਂਡ ਤੋਂ ਹੈ। ਸੋ ਇਸ ਵਾਰ ਕੁਝ ਅਜੀਬ ਕਿਸਮ ਦੇ ਤਜਰਬੇ ਹੋ ਰਹੇ ਨੇ ਦੋਵੇਂ ਪਾਰਟੀਆਂ ਵੱਲੋਂ। ਜਾਂ ਇਹਨੂੰ ਕੀ ਕਹੀਏ, ਜਾਂ ਤਾਂ ਦੋਨਾਂ ਕੋਲ ਕੈਂਡੀਡੇਟ ਨਹੀਂ ਹੈਗੇ, ਜਾਂ ਇਹਨੂੰ ਕਹੀਏ ਕਿ ਦੋਨਾਂ ਨੂੰ ਲਾਲੇ ਪਏ ਹੋਏ ਨੇ ਜਿੱਤ ਦੇ, ਆਪਣੀ ਪਾਰਟੀਆਂ ਚੋਂ ਕੈਂਡੀਡੇਟ ਨਹੀਂ ਲੱਭਦੇ ਉਸ ਕਿਸਮ ਨਾਲ। ਚਲੋ ਇਹ ਇੱਕ ਹੋਰ ਵਿਸ਼ਾ ਹੈ, ਪਰੰਤੂ ਫਿਰ ਵੀ ਕਾਂਗਰਸ ਨੇ ਜਿਵੇਂ ਫੈਸਲਾ ਲਿਆ, ਕੁਝ ਕੈਂਡੀਡੇਟ ਖੜੇ ਕੀਤੇ ਨੇ, ਉਹ ਚੰਗੇ ਕੀਤੇ ਨੇ। ਇਸ ਦੇ ਵਿੱਚੋਂ ਜਿਹੜਾ ਸਭ ਤੋਂ ਮੈਨੂੰ ਇਹ ਲੱਗ ਰਿਹਾ ਹੈ ਅਜੀਬ ਮੁਕਾਬਲਾ ਜਿਹੜਾ, ਉਹ ਬਠਿੰਡੇ ਤੇ ਮੁਕਾਬਲੇ ਤੋਂ ਪਹਿਲਾਂ ਇੱਕ ਮੁਕਾਬਲਾ ਹੋ ਗਿਆ ਕਿ ਉੱਥੇ ਬੀਬੀ ਸਿਮਰਤ ਕੌਰ ਉਤਰਨਗੇ ਜਾਂ ਨਹੀਂ ਉਤਰਨਗੇ। ਦੋ ਹੀ ਸੀਟਾਂ ਨੇ ਏਦਾਂ ਦੀਆਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਵੱਧ ਚਰਚਿਤ ਹੈ, ਜਿੱਥੇ ਸਮਝ ਨਹੀਂ ਆ ਰਹੀ ਕਿ ਰਾਹੁਲ ਗਾਂਧੀ ਅਮੇਠੀ ਤੋਂ ਲੜਨਗੇ ਜਾਂ ਨਹੀਂ ਲੜਨਗੇ, ਲੜਨਗੇ ਜਾਂ ਨਹੀਂ ਲੜਨਗੇ। ਬਿਲਕੁਲ ਉਦਾਂ ਦੀ ਪੋਜੀਸ਼ਨ ਜਿਹੜੀ ਬਠਿੰਡੇ ਤੋਂ ਪੰਜਾਬ ਦੇ ਵਿੱਚ ਬਣੀ ਪਈ ਹੈ ਕਿ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਲੜਨਗੇ ਜਾਂ ਨਹੀਂ ਲੜਨਗੇ। ਉਹਦੇ ਵਿੱਚ ਹੋਰ ਜਿਹੜਾ ਵਾਧਾ ਹੋਇਆ ਉਹ ਇਹ ਹੋਇਆ ਕਿ ਕਾਂਗਰਸ ਨੇ ਜਿਹੜਾ ਉੱਥੋਂ ਕੈਂਡੀਡੇਟ ਐਲਾਨ ਕੀਤਾ ਹੈ ਜੀਤ ਮਹਿੰਦਰ ਸਿੰਘ ਸਿੱਧੂ, ਭਾਵੇਂ ਉਹ ਪਹਿਲਾਂ ਕਾਂਗਰਸ ਸੀ, ਫਿਰ ਉਹ ਅਕਾਲੀ ਦਲ 'ਚ ਚਲਿਆ ਗਿਆ, ਉਸ ਤੋਂ ਪਹਿਲਾਂ ਵੀ ਅਕਾਲੀ ਦਲ 'ਚ ਸੀ। ਦੂਜੇ ਰੂਪ 'ਚ ਆਪਾਂ ਇਹ ਕਹੀਏ ਕਿ ਉਸ ਦਾ ਜਾਤੀ ਤੌਰ ਤੇ ਅਕਾਲੀ ਦਲ ਦੇ ਵੋਟਰ ਨਾਲ ਇੱਕ ਲਿੰਕ ਹੈ। ਜੇਕਰ ਉਹ ਵੀ ਕੁਛ ਅਕਾਲੀ ਦਲ ਦਾ ਵੋਟ ਲੈਂਦਾ ਹੈ, ਪਰਮਪਾਲ ਕੌਰ ਖੜੀ ਹੋ ਜਾਂਦੀ ਹੈ, ਉਹ ਵੀ ਕੋਈ ਅਕਾਲੀ ਦਲ ਦਾ ਵੋਟ ਲੈਂਦੀ ਹੈ, ਕਿਉਂਕਿ ਉਹ ਵੀ ਵੱਡੇ ਅਕਾਲੀ ਦਲ ਦੇ ਨੇਤਾ ਹੈ, ਉਸ ਪਰਿਵਾਰ ਨਾਲ ਉਹਦਾ ਸੰਬੰਧਿਤ ਹੈ, ਮਲੂਕਾ ਪਰਿਵਾਰ ਨਾਲ, ਤੇ ਮਲੂਕਾ ਸਾਹਿਬ ਦੀ ਨੂੰਹ ਵੀ ਹੈ।
ਜੀ
ਅੱਛਾ, ਇਸੇ ਤਰ੍ਹਾਂ ਤੀਜੇ ਲੱਖਾ ਸਿਧਾਣਾ ਹੈ। ਲੱਖਾ ਸਿਧਾਣਾ ਚਾਹੇ ਉਹ ਮਾਨ ਦਲ ਵੱਲੋਂ ਉਹਨੂੰ ਟਿਕਟ ਮਿਲੀ ਹੈ, ਪਰੰਤੂ ਉਹਦਾ ਜਾਤੀ ਤੌਰ ਤੇ ਕਿਸਾਨੀ ਅੰਦੋਲਨ ਦੇ ਨਾਲ ਜੁੜੇ ਹੋਣ ਕਰਕੇ ਇੱਕ ਨੌਜਵਾਨਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਇੱਕ ਵਿਸ਼ੇਸ਼ ਪ੍ਰਭਾਵ ਹੈ।
ਜੀ
ਉਹ ਵੋਟ ਵੀ ਰਵਾਇਤੀ ਤੌਰ ਤੇ ਅਕਾਲੀ ਦਲ ਦਾ ਅੱਜ ਕੱਲ ਪਊਗਾ ਨਹੀਂ ਪਊਗਾ ਦੇਖੀ ਜਾਏਗੀ।
ਸੋ ਜਦੋਂ ਐਡਾ ਵੱਡਾ ਖੋਰਾ ਲੱਗੇਗਾ ਤਾਂ ਉੱਥੇ ਇਹ ਮੁਸ਼ਕਲ ਹੋਏਗਾ ਕਿ ਬੀਬਾ ਹਰਸਿਮਰਤ ਕੌਰ ਜੀ ਉੱਥੇ ਸੇਫ ਮਹਿਸੂਸ ਕਰਨਗੇ ਜਾਂ ਨਹੀਂ। ਤੇ ਜੇਕਰ ਇੰਨੇ ਸੰਕਟ ਚੋਂ ਉਹ ਇਹ ਸੀਟ ਕੱਢ ਜਾਂਦੇ ਨੇ ਤਾਂ ਵਾਕਈ ਇਹ ਉਹਨਾਂ ਦੇ ਸਤਿਕਾਰ 'ਚ ਵਾਧਾ ਕਰੇਗਾ ਤੇ ਉਹਨਾਂ ਦੀਆਂ ਲੀਡਰਸ਼ਿਪ ਸਕਿੱਲ ਦੇ ਵਿੱਚ ਉਹਨਾਂ ਦਾ ਇਮੇਜ ਹੈ ਜਿਹੜਾ ਬਹੁਤ ਸੁਧਾਰ ਕਰੇਗਾ ਇਹਦੇ ਵਿੱਚ। ਇਹ ਹੋ ਪਾਏਗਾ ਜਾਂ ਨਹੀਂ? ਹਾਂ, ਪਰੰਤੂ ਜੇਕਰ ਇਹ ਸੀਟ ਉਹ ਛੱਡ ਕੇ ਕਿਤੇ ਹੋਰ ਚਲੇ ਜਾਂਦੇ ਨੇ, ਇਸ ਦੇ ਨਾਲ ਇਹ ਜ਼ਰੂਰ ਸਾਬਤ ਹੋਏਗਾ, ਇੱਕ ਤਰ੍ਹਾਂ ਦੀ ਪਰਸੈਪਸ਼ਨ ਬਣੇਗੀ ਕਿ ਬੀਬੀ ਜੀ ਹਾਰ ਤੋਂ ਡਰਦੇ ਭੱਜ ਦੌੜ ਗਏ ਸੀਟ ਛੱਡ ਕੇ। ਸੋ ਇਸ ਕਿਸਮ ਨਾਲ ਇਹ ਇੱਕ ਨਵਾਂ ਵਿਵਹਾਰ ਸਿਰਜਿਆ ਜਾ ਰਿਹਾ। ਓਵਰਆਲ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਇੰਨੀ ਅਜੀਬੋ-ਗਰੀਬ ਹੈ ਕਿ ਜਲੰਧਰ ਤੋਂ ਜਿਹੜਾ ਸਿਟਿੰਗ ਐਮਪੀ ਕਾਂਗਰਸ ਆਮ ਆਦਮੀ ਪਾਰਟੀ ਦਾ ਸੀ, ਉਹ ਹੁਣ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੇ ਲੜੂਗਾ। ਜਿਹੜਾ ਅਕਾਲੀ ਦਲ ਦਾ ਸੀ ਉਹ ਆਪ ਦੀ ਟਿਕਟ ਤੇ ਲੜੂਗਾ ਤੇ ਬਾਕੀ ਪਤਾ ਨਹੀਂ ਹੋਰ ਕਿਹੜਾ ਕਿਹੜੀ ਕਿਹੜੀ ਪਾਰਟੀ ਵੱਲੋਂ ਲੜੇਗਾ। ਸੋ ਇਸ ਵਾਰ ਇੱਕ ਨਵਾਂ ਅਜੀਬੋ-ਗਰੀਬ ਤਜਰਬਾ ਹੋ ਰਿਹਾ ਹੈ, ਜਿਹਦੇ ਵਿੱਚੋਂ ਇਹ ਕਲੀਅਰ ਕੱਟ ਸਾਬਤ ਹੋ ਰਿਹਾ ਹੈ ਕਿ ਜਿਹੜੀ ਆਈਡੀਆਲੋਜੀ ਹੈ, ਸਿਧਾਂਤ ਹੈ ਜਿਹੜੇ ਰਾਜਨੀਤਿਕ ਸਿਧਾਂਤ, ਉਹਦਾ ਕੋਈ ਖਾਸ ਗੱਲ ਨਹੀਂ ਰਹਿ ਗਈ। ਕਿਸੇ ਲਈ ਕੋਈ ਸਿਧਾਂਤ ਨਹੀਂ, ਚਾਹੇ ਉਹ ਭਾਰਤੀ ਜਨਤਾ ਪਾਰਟੀ ਜਾਵੇ, ਜਦੋਂ ਮਰਜ਼ੀ ਜਿਹੜੀ ਮਰਜ਼ੀ ਪਾਰਟੀ ਜਾਵੇ, ਉਹਦੇ ਤੇ ਕੋਈ ਕਿਸੇ ਦਾ ਬੜਾ ਫੋਕਸ ਨਹੀਂ। ਹਾਂ, ਵਿਨੇਬਿਲਟੀ ਦੇਖੀ ਜਾਏਗੀ, ਜਿਹੜਾ ਬੰਦਾ ਜਿੱਤ ਜਾਏਗਾ। ਕਮਾਲ ਦੀ ਗੱਲ ਹੈ, ਕਿਸੇ ਵਿਅਕਤੀ ਨੇ ਤਾਂ ਇੱਥੋਂ ਤੱਕ ਲਿਖਿਆ ਕਿ ਜਿਹੜੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਹੈ ਉਹਦਾ ਕਾਂਗਰਸੀਕਰਨ ਹੋ ਗਿਆ, ਕਿਉਂਕਿ ਸਾਰੇ ਕੈਂਡੀਡੇਟ ਜਿਹੜੇ ਉਹਨਾਂ ਨੇ ਦਿੱਤੇ ਨੇ ਉਹ ਲਗਭਗ ਕਾਂਗਰਸ ਬੈਕਗ੍ਰਾਉਂਡ ਤੋਂ ਨੇ, ਤੇ ਜਿਹੜੇ ਉਹਨਾਂ ਦੇ ਅਸਲ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀ ਪਿਛਲੀ ਅਸੈਂਬਲੀ ਇਲੈਕਸ਼ਨ ਤੱਕ, ਉਹਨਾਂ ਦੇ ਵਿੱਚੋਂ ਕਿਤੇ ਕੋਈ ਲੀਡਰ ਦਿਖਾਈ ਨਹੀਂ ਦੇ ਰਿਹਾ ਜਿਹੜਾ ਚੋਣ ਲੜ ਰਿਹਾ ਹੋਵੇ। ਉਹ ਨਹੀਂ ਦਿਖਾਈ ਦੇ ਰਿਹਾ ਜਿਹਦੀ ਬੈਕਗ੍ਰਾਉਂਡ RSS ਦੀ ਹੋਵੇ। ਜਿਹੜੇ ਵਿਅਕਤੀ ਇਸ ਕਿਸਮ ਦਾ ਕੁਝ ਕੁਝ ਕਹਿੰਦੇ ਸੀ ਉਹ ਉੱਥੇ ਚਲੇ ਗਏ ਨੇ। ਰਵਨੀਤ ਬਿੱਟੂ ਨੇ ਇੱਕ ਵਾਰ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਵਾਲਿਆਂ ਨਾਲ ਮੈਂ ਬੈਠਣਾ ਵੀ ਪਸੰਦ ਨਹੀਂ ਕਰਾਂਗਾ, ਲੇਕਿਨ ਹੁਣ ਉਹਨਾਂ ਦੀ ਪਾਰਟੀ ਦੀ ਗੋਦ ਵਿੱਚ ਚਲੇ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਉਹ ਉਹਨੂੰ ਮਾਂ ਪਾਰਟੀ ਕਹਿਣਗੇ। ਇੱਕ ਜਿਹੜੀ ਕਮਾਲ ਦੀ ਗੱਲ ਹੋਈ ਹੈ ਉਹ ਇਹ, ਕਾਂਗਰਸ ਦਾ ਇੱਕ ਬਹੁਤ ਵੱਡਾ ਲੀਡਰ ਜਿਹੜਾ ਬਹੁਤ ਚਰਚਿਤ ਲੀਡਰ ਸੀ, ਉਹ ਜਿਹੜਾ ਲਾਂਭੇ ਹੀ ਹੋ ਗਿਆ। ਮੇਰੀ ਮੁਰਾਦ ਨਵਜੋਤ ਸਿੰਘ ਸਿੱਧੂ ਤੋਂ ਹੈ। ਉਹ ਕਿਤੇ ਦਿਖਾਈ ਨਹੀਂ ਦੇ ਰਹੇ ਵੀ ਹੁਣ ਉਹ ਮਤਲਬ ਦੁਬਾਰਾ ਕਾਂਗਰਸ 'ਚ ਸਰਗਰਮ ਹੋਣਗੇ, ਕਿਉਂਕਿ ਪਾਰਟੀਆਂ ਦੇ ਵਿੱਚ ਜਦੋਂ ਤੁਸੀਂ ਏਦਾਂ ਸਾਈਡ ਤੇ ਹੋ ਜਾਂਦੇ ਹੋ ਨਾ, ਉਹ ਬਹੁਤ ਕੁਝ ਔਖਾ ਹੋ ਜਾਂਦਾ ਦੁਬਾਰੇ ਰੀਐਸਟੈਬਲਿਸ਼ ਹੋਣਾ। ਤੇ ਇਸੇ ਤਰ੍ਹਾਂ ਜਿਹੜੀ ਕਮਾਲ ਦੀ ਗੱਲ ਇਹ ਹੈ, ਅਜੇ ਤੱਕ ਮੈਂ ਨਹੀਂ ਦੇਖਿਆ, ਉਹ ਸ਼ਾਇਦ ਆਇਆ ਹੋਵੇ, ਜਿਹੜੇ ਬਹੁਤ ਵੱਡੇ ਵੱਡੇ ਕਹਿ ਰਹੇ ਸੀ ਪੰਜ ਜਿਹੜੇ ਹਲਕਿਆਂ ਦੇ ਇੰਚਾਰਜ ਪਟਿਆਲਾ ਕੰਸਟੀਚੁਐਂਸੀ ਚੋਂ ਜਿਹੜੇ ਕਹਿ ਰਹੇ ਸੀ ਵੀ ਸਾਡੇ ਨਾਲ ਬਹੁਤ ਜ਼ਿਆਦਤੀ ਹੋ ਜੂਗੀ, ਗਾਂਧੀ ਨੂੰ ਨਾ ਜੀ ਟਿਕਟ ਦਿੱਤੀ ਜਾਵੇ, ਇਹ ਬਹੁਤ ਗਲਤ ਗੱਲ ਹੋ ਜਾਏਗੀ, ਉਹਨਾਂ ਦਾ ਕੋਈ ਰਿਐਕਸ਼ਨ ਨਹੀਂ ਆ ਰਿਹਾ। ਹੁਣ ਇਹਦਾ ਕੀ ਸਮਝਿਆ ਜਾਵੇ ਕਿ ਕੇਂਦਰ ਦੀ ਕਾਂਗਰਸੀ ਲੀਡਰਸ਼ਿਪ ਇੰਨੀ ਸਟਰੋਂਗ ਹੋ ਗਈ ਹੈ ਕਿ ਹੁਣ ਇਹ ਜਿਹੜਾ ਲੀਡਰਸ਼ਿਪ ਆਪਣਾ ਜਲਵਾ ਦਿਖਾਏਗੀ, ਐਦਾਂ ਹਰ ਇੱਕ ਬੰਦਾ ਕੋਈ ਅਨੁਸ਼ਾਸਨਹੀਣਤਾ ਨਹੀਂ ਕਰੇਗਾ? ਜਾਂ ਤੇ ਇਹਦਾ ਇਹ ਸੰਕੇਤ ਜਾਏਗਾ, ਜਾਂ ਇਹਦਾ ਸੰਕੇਤ ਇਹ ਜਾਏਗਾ ਕਿ ਕਿਤੇ ਕਾਂਗਰਸੀ ਲੀਡਰਾਂ ਨੇ ਇਸ ਦਾ ਅਨੁਭਵ ਕਰ ਲਿਆ, ਇਸ ਦਾ ਅੰਦਾਜ਼ਾ ਲੱਗ ਗਿਆ ਕਿ ਜਿਹੜੇ ਇਹ ਗਾਂਧੀ ਜੀ ਨੇ, ਧਰਮਵੀਰ ਗਾਂਧੀ, ਇਹ ਸ਼ਾਇਦ ਇਹਨਾਂ ਦਾ ਹੱਥ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਜਿੱਤ ਵੱਲ ਉੱਪਰ ਲੱਗਦਾ ਹੈ। ਬਾਕੀ ਤਾਂ ਦੇਖੋ ਜਿੱਤ ਹੋਣੀ ਹੈ ਜਿਹੜੀ, ਉਹਦਾ ਰਿਜ਼ਲਟ ਆਏ ਤੋਂ ਪਤਾ ਲੱਗਦਾ ਹੁੰਦਾ। ਏਦਾਂ ਪਹਿਲੇ ਹੀ ਕਿਸੇ ਬਾਰੇ ਕਹਿਣਾ ਮੈਨੂੰ ਲੱਗਦਾ ਬਹੁਤ ਔਖਾ ਕੰਮ ਹੈ। ਪਰੰਤੂ ਉਹ ਜਿਹੜੇ ਕਾਂਗਰਸੀ ਰੋਜ਼ ਬਿਆਨ ਲੱਗਦੇ ਸੀ ਜਿਨ੍ਹਾਂ ਦੇ, ਅੱਜ ਮੈਂ ਮੀਡੀਆ 'ਚ ਕੋਈ ਵੱਡਾ ਬਿਆਨ ਉਹਨਾਂ ਦਾ ਨਹੀਂ ਪੜਿਆ, ਜੇ ਤੁਸੀਂ ਪੜਿਆ ਹੋਵੇ ਮੈਨੂੰ ਕਰੈਕਟ ਕਰ ਦੇਣਾ। ਸੋ ਇਸ ਕਰਕੇ ਇਸ ਤਰ੍ਹਾਂ ਦੀ ਸਿਆਸਤ ਹੈ। ਇੱਕ ਗੱਲ ਜਿਹੜੀ ਵਿਸ਼ੇਸ਼ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਉਹ ਫਿਰ ਇਹ ਰਹੀ ਹੈ ਕਿ ਫਿਰੋਜ਼ਪੁਰ ਤੇ ਖਡੂਰ ਸਾਹਿਬ ਤੇ ਬਠਿੰਡਾ, ਇਹ ਤਿੰਨੇ ਸੀਟਾਂ ਜਦੋਂ ਕਿ ਸਿਰਫ ਤੇ ਸਿਰਫ ਸੁਖਬੀਰ ਬਾਦਲ ਨੇ ਡਿਸਾਈਡ ਕਰਨਾ ਕਿ ਕੌਣ ਕਿੱਥੋਂ ਲੜੇਗਾ, ਬਠਿੰਡੇ ਦੀ ਸੀਟ ਤੇ ਡਿਸੀਜਨ ਲੈਣ 'ਚ ਇੰਨੀ ਦਿੱਕਤ ਕਿਉਂ ਆ ਰਹੀ ਹੈ ਤੇ ਦੂਜੀਆਂ ਦੋਨੇ ਸੀਟਾਂ ਖਾਲੀ ਕਿਉਂ ਰੱਖੀਆਂ ਗਈਆਂ ਨੇ? ਇਹਦਾ ਵੀ ਆਪਦੇ ਆਪ 'ਚ ਇੱਕ ਸੰਕੇਤ ਹੈ ਕਿ ਸ਼ਾਇਦ ਬੀਬਾ ਜੀ ਸੀਟ ਬਦਲੀ ਦੇ ਚੱਕਰ 'ਚ ਉਰਾਂ ਪਰਾਂ ਜਾਣਾ ਚਾਹਣਗੇ, ਜਾਂ ਇਲੈਕਸ਼ਨ ਲੜਨਗੇ ਵੀ ਕਿ ਨਹੀਂ ਲੜਨਗੇ। ਤੇ ਇਸ ਤੋਂ ਬਿਨਾਂ ਜਿਹੜੀ ਢੀਂਡਸਾ ਪਰਿਵਾਰ ਨਾਲ ਹੋਈ ਹੈ, ਉਹ ਬੜੀ ਕਮਾਲ ਦੀ ਗੱਲ ਹੋਈ ਹੈ ਕਿ ਢੀਂਡਸਾ ਸਾਹਿਬ ਖੁਦ ਇਹ ਕਹਿ ਰਹੇ ਨੇ, ਵੱਡੇ ਢੀਂਡਸਾ ਸਾਹਿਬ, ਕਿ ਮੈਨੂੰ ਕੁਝ ਪੁੱਛੇ ਹੀ ਨਹੀਂ ਗਿਆ, ਦੱਸਿਆ ਹੀ ਨਹੀਂ ਗਿਆ।
ਜੀ
ਤੇ ਹੁਣ ਇਹਦੇ ਵਿੱਚ ਆਪਾਂ ਕੀ ਕਹੀਏ ਕਿ ਜਿਹੜਾ ਸਰਪ੍ਰਸਤ ਹੁੰਦਾ ਹੈ, ਇਹ ਜਿਹੜਾ ਸਲਾਹਕਾਰ ਮੰਡਲ ਹੁੰਦਾ ਇਹਨਾਂ ਦਾ, ਮਤਲਬ ਉਹ ਚਲਾ ਦਿੰਦੇ ਨੇ ਉਹਨੂੰ ਵੀ ਤੇਰੀ ਸਲਾਹ ਲੈਣੀ ਹੋਈ ਲੈ ਲਾਂਗੇ ਜਾਂ ਨਹੀਂ ਲਵਾਂਗੇ।
ਜੀ
ਮੈਨੂੰ ਬੜੀ ਇਸ ਗੱਲ ਦਾ ਹਾਸੋਹੀਣੀ ਲੱਗ ਰਹੀ ਹੈ ਕਿ ਜੇਕਰ ਪਾਰਟੀ ਦਾ ਸਰਪ੍ਰਸਤ ਇਹ ਕਵੇ ਕਿ ਮੈਨੂੰ ਪੁੱਛਿਆ ਨਹੀਂ ਗਿਆ, ਤਾਂ ਫਿਰ ਇਹ ਗੱਲ ਜਿਹੜੀ ਪਹਿਲਾਂ ਲਫਾਫਾ ਕਲਚਰ ਸੀ, ਇਹ ਗੱਲ ਨੂੰ ਹੋਰ ਤਾਇਦ ਕਰਦੀ ਹੈ ਕਿ ਇੱਕ ਤੇ ਕੇਵਲ ਇੱਕ ਵਿਅਕਤੀ ਸਾਰੇ ਫੈਸਲੇ ਲੈਂਦਾ ਹੈ, ਬਾਕੀ ਕਿਸੇ ਨੂੰ ਪੁੱਛਿਆ ਨਹੀਂ ਜਾਂਦਾ।
ਜੀ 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 ਜਾਂ ਤਾਂ ਪ੍ਰੋਫੈਸਰ ਸਾਹਿਬ
ਹਾਂ, ਹੁਣ ਤੁਹਾਡਾ ਕੋਈ ਸਵਾਲ ਹੈ? ਮੋਟੀ ਸਾਰਿਆਂ ਵੱਲੋਂ ਟਿੱਪਣੀ ਏਦਾਂ ਦੀ ਹੈ ਇੱਕ, ਜੇ ਕੋਈ ਤੁਹਾਡਾ ਵਿਸ਼ੇਸ਼ ਸਵਾਲ ਹੈ ਉਹ ਜ਼ਰੂਰ ਕਰੋ।
ਜੀ ਨਹੀਂ, ਮੈਂ ਕਿਹਾ ਜਿਵੇਂ ਢੀਂਡਸਾ ਸਾਹਿਬ ਕਹਿੰਦੇ ਨੇ ਸਾਨੂੰ ਤਾਂ ਪੁੱਛਿਆ ਹੀ ਨਹੀਂ ਗਿਆ, ਪਰ ਪਾਰਟੀ ਦੇ ਸਰਪ੍ਰਸਤ ਬਣਾ ਦੇ। ਉਹ ਜਿਵੇਂ ਬੀਜੇਪੀ ਨੇ ਕੀਤਾ ਸੀ ਕਿ ਜਿਹੜੇ ਵੱਡੇ ਨੇਤਾ ਸੀ ਅਡਾਨੀ ਵਰਗੇ, ਉਹਨਾਂ ਨੂੰ ਮਾਰਗਦਰਸ਼ਨ ਦੇ ਵਿੱਚ ਪਾਤਾ ਸੀ।
ਮੈਂ ਕਹਿਣਾ ਉਹਨਾਂ ਨੂੰ ਇੱਕ ਨਾਂ ਠੀਕ ਦਿੱਤਾ ਸੀ ਕਿ ਤੁਸੀਂ ਮਾਰਗਦਰਸ਼ਕ ਦਰਸ਼ਕ ਮੰਡਲ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਸਲਾਹ ਹੀ ਦੇਣੀ ਹੈ, ਤੁਸੀਂ ਪੁੱਛਣਾ ਨਹੀਂ ਕੁਝ, ਜਦੋਂ ਤੁਹਾਡੀ ਲੋੜ ਹੋਏਗੀ ਸਲਾਹ ਲੈ ਲਾਂਗੇ।
ਜੀ ਜੀ
ਸਰਪ੍ਰਸਤ ਦੀ ਜਿਹੜੀ ਭੂਮਿਕਾ ਹੈ ਉਹ ਇਸ ਤਰ੍ਹਾਂ ਦੀ ਨਹੀਂ ਹੁੰਦੀ।
ਮੈਂ ਇਸ ਕਰਕੇ ਕਹਿ ਰਿਹਾ ਇਹ ਗੱਲ ਜੀ।
ਜੀ, ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਜੀ ਸੁਖਪਾਲ ਸਿੰਘ ਖਹਿਰਾ ਦਾ ਮੈਂ ਜਾਂਦੇ ਜਾਂਦੇ ਸੁਖਪਾਲ ਸਿੰਘ ਖਹਿਰਾ ਬਾਰੇ ਤੁਹਾਡੇ ਕੋਲੋਂ ਸੁਣੂੰਗਾ।
ਹੋਰ ਕੋਈ ਸਵਾਲ ਹੈ ਜਿਹੜਾ ਤੁਸੀਂ ਲਓ?
ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਆਪ ਆ ਕੇ ਮੇਰੇ ਬਰਾਬਰ ਲੜਨ, ਜੇਕਰ ਅੱਜ ਮੈਂ ਸੰਗਰੂਰ ਤੋਂ ਲੜ ਰਿਹਾ ਤਾਂ ਇਹ ਮੁੱਖ ਮੰਤਰੀ ਦੀ ਬਦੌਲਤ ਹੈ, ਉਹਨਾਂ ਨੇ ਮੇਰੇ ਨਾਲ ਜ਼ਿਆਦਤੀ ਕੀਤੀ, ਲੋਕਾਂ ਨੇ ਮੈਨੂੰ ਇੱਥੇ ਤੱਕ ਲੈ ਆਂਦਾ।
ਦੇਖੋ, ਇਹ ਜਿਹੜਾ ਇੱਕ ਨਾ ਆਪਾਂ ਜਿਹਨੂੰ ਨੈਰੇਟਿਵ ਕਹਿੰਦੇ ਆ, ਉਹ ਸੈੱਟ ਕਰਨ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਜ਼ਰੂਰ ਕਹਿਣਗੇ, ਪਰੰਤੂ ਇਹ ਗੱਲਾਂ ਸਿਆਸਤ ਦੇ ਵਿੱਚ ਕਹਿੰਦੇ ਹੁੰਦੇ ਨੇ, ਇਹਦਾ ਕੋਈ ਬਾਹਲਾ ਮੀਨਿੰਗ ਨਹੀਂ ਹੁੰਦਾ।
ਜੀ
ਹਾਂ, ਜੇ ਇਹਦੇ ਬਾਵਜੂਦ ਵੀ ਮੰਨ ਲਓ ਮੁੱਖ ਮੰਤਰੀ ਕਿਸੇ ਨੂੰ ਹੋਰ ਵੀ ਲੜਾਉਂਦੇ ਨੇ, ਫਿਰ ਵੀ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ, ਫਿਰ ਸੁਖਪਾਲ ਸਿੰਘ ਖਹਿਰਾ ਕੀ ਕਹਿਣਗੇ? ਇਹ ਤੇ ਆਉਣ ਵਾਲੇ ਸਮੇਂ ਹੈ, ਇਹ ਪਾਰਟੀਆਂ ਨੇ ਡਿਸਾਈਡ ਕਰਨਾ ਹੈ, ਇਹ ਵਿਰੋਧੀ ਪਾਰਟੀਆਂ ਨਹੀਂ ਡਿਸਾਈਡ ਕਰਦੀਆਂ ਹੁੰਦੀਆਂ ਕਿ ਕੌਣ ਕਿਹਦੇ ਖਿਲਾਫ ਲੜੇ। ਇਸ ਤਰ੍ਹਾਂ ਤੇ ਕੱਲ ਨੂੰ ਕੋਈ ਹੋਰ ਵਿਅਕਤੀ ਹੋਰ ਕਹਿ ਦੇਗਾ ਕਿ ਸੁਖਪਾਲ ਸਿੰਘ ਖਹਿਰਾ ਮੇਰੇ ਖਿਲਾਫ ਲੜਨ, ਕਿੱਥੋਂ ਕਿੱਥੋਂ ਲੜਨਗੇ ਉਹ। ਸੋ ਹਾਂ, ਇੱਕ ਗੱਲ ਜ਼ਰੂਰ ਹੈ ਕਿ ਸੁਖਪਾਲ ਸਿੰਘ ਖਹਿਰਾ ਨੂੰ ਇਹ ਅਧਿਕਾਰ ਹੈ ਕਿ ਉਹ ਏਦਾਂ ਦਾ ਨੈਰੇਟਿਵ ਸੈੱਟ ਕਰਨ ਜਿਹਦੀ ਲੋਕਾਂ 'ਚ ਅਪੀਲ ਹੋਵੇ, ਕਿਉਂਕਿ ਉਹਦੇ ਕੋਲ ਇਹ ਗੱਲ ਹੈ ਕਿ ਮੈਂ ਤਾਂ ਜੀ ਇਸ ਲਈ ਲੜ ਰਿਹਾ, ਮੈਂ ਐਡੀ ਦੂਰੋਂ ਇਸ ਲਈ ਲੜਨ ਆਇਆ, ਇਸ ਲਈ ਉਹ ਨਹੀਂ ਲੜਨ ਆਇਆ। ਇਸ ਲਈ ਤਾਂ ਇਹ ਕਹਿਣਾ ਪਊਗਾ ਕਿ ਸਾਰੇ ਸੰਗਰੂਰ ਜ਼ਿਲ੍ਹੇ 'ਚ ਜੇ ਆਪਾਂ ਕਹੀਏ ਕਾਂਗਰਸ ਨੂੰ ਸ਼ਾਇਦ ਕੋਈ ਜਿਹੜਾ ਵਿਅਕਤੀ ਹੈ ਕੈਂਡੀਡੇਟ ਨਹੀਂ ਲੱਭਾ, ਜਿਹਦੇ ਕਰਕੇ ਆਪਾਂ ਕਹੀਏ ਕਿ ਐਡੀ ਦੂਰੋਂ ਕੈਂਡੀਡੇਟ ਲਿਆਉਣਾ ਪਿਆ ਉਹਨਾਂ ਨੂੰ। ਮਤਲਬ ਇੱਥੇ ਬੜੇ ਵੱਡੇ ਨੇਤਾ, ਮੈਡਮ ਭੱਠਲ ਬੜੇ ਵੱਡੇ ਨੇਤਾਵਾਂ 'ਚ ਆਉਂਦੀ ਸੀ, ਉਹ ਪਤਾ ਨਹੀਂ ਕਿੱਥੇ ਰਹਿ ਗਏ, ਤੇ ਇਸ ਤਰ੍ਹਾਂ ਹੀ ਹੋਰ ਵੀ ਨੇਤਾ ਹੈਗੇ ਸੀ, ਉਹ ਮਤਲਬ ਉਹ ਕਿਤੇ ਨਾ ਕਿਤੇ ਦਿਖਾਈ ਦਿੰਦੇ ਨੇ, ਪਰੰਤੂ ਪਤਾ ਨਹੀਂ ਕਿਉਂ ਇਹ ਪਾਰਟੀ ਨੇ ਖੁਦ ਦੇਖਣਾ ਹੁੰਦਾ। ਪਰ ਫਿਰ ਵੀ ਮੈਂ ਇਹ ਜ਼ਰੂਰ ਕਹੂੰਗਾ ਕਿ ਉਹ ਇੱਕ ਕੱਦਾਵਰ ਨੇਤਾ ਨੇ, ਉਹਨਾਂ ਦੀ ਕੋਈ ਜਾਣ ਪਛਾਣ ਨਹੀਂ ਕਰਾਉਣੀ ਪਏਗੀ, ਉਹਨਾਂ ਨੂੰ ਸਾਰੇ ਜਾਣਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਨੇਤਾ ਹੈ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਹਾਂ, ਮੁਕਾਬਲਾ ਇਸ ਵਾਰ ਅੰਦਾਜ਼ਾ ਲਾਉਣਾ ਵੀ ਭੰਗੂ ਸਾਹਿਬ ਬਹੁਤ ਮੁਸ਼ਕਲ ਹੋਏਗਾ। ਸੰਗਰੂਰ ਦੇ ਵਿੱਚ ਤਾਂ ਕਲੀਅਰ ਕੱਟ ਹੈ ਕਿ ਚੌਕੋਨੇ ਦੀ ਬਜਾਏ ਪੰਜ ਕੋਨਾ ਮੁਕਾਬਲਾ ਤਾਂ ਤੈਅ ਹੈ। ਛੇਵਾਂ ਢੀਂਡਸਾ ਸਾਹਿਬ ਕੀ ਕਰਦੇ ਨੇ ਅਜੇ ਉਹ ਪਤਾ ਨਹੀਂ ਕੀ ਹੋਏਗਾ, ਕਿਉਂਕਿ ਉੱਥੇ ਸਿਮਰਨਜੀਤ ਮਾਨ ਵੀ ਸਟਰੋਂਗ ਕੈਂਡੀਡੇਟ ਨੇ, ਮੌਜੂਦਾ ਐਮਪੀ ਨੇ, ਉਹ ਇਲੈਕਸ਼ਨ ਲੜਨਗੇ।
ਮੌਜੂਦਾ ਐਮਪੀ ਨੇ
ਸੋ ਇਸ ਕਰਕੇ ਅਜੇ ਇਹ ਨਹੀਂ ਪਤਾ ਵੀ ਛੇਵੇਂ ਢੀਂਡਸਾ ਸਾਹਿਬ ਕੀ ਕਰਨਗੇ ਉੱਥੇ, ਜੇ ਕੋਈ ਉਹ ਇਸ ਤਰ੍ਹਾਂ ਦਾ ਆਪਦਾ ਚਮਤਕਾਰ ਦਿਖਾਉਂਦੇ ਨੇ ਕਿ ਅਸੀਂ ਇੰਡੀਪੈਂਡੈਂਟ ਤੌਰ ਤੇ ਕੋਈ ਹੋਰ ਕੈਂਡੀਡੇਟ ਖੜਾ ਕਰਾਂਗੇ, ਉਹਦੇ ਲਈ ਹੋਰ ਦਿੱਕਤ ਆਊਗੀ। ਪਰੰਤੂ ਉੱਥੇ ਇਹ ਜਦੋਂ ਇੰਨੇ ਕੈਂਡੀਡੇਟ ਹੁੰਦੇ ਨੇ ਨਾ, ਇਹ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਕਿ ਇਹਨਾਂ ਵਿੱਚੋਂ ਜਿੱਤ ਦੇ ਨੇੜੇ ਤੇੜੇ ਕਿਹੜਾ ਹੈ, ਕਿਉਂਕਿ ਇਹ ਮੁਕਾਬਲਾ ਇੱਕ ਪਾਸੜ ਦਿਖਾਈ ਨਹੀਂ ਦਿੰਦਾ। ਜਦੋਂ ਦੋ ਬੰਦੇ ਹੁੰਦੇ ਨੇ ਨਾ, ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਪਤਾ ਲੱਗ ਜਾਂਦਾ ਹੈ ਕਿ ਜੇ ਇੱਕ 55% ਵੋਟ ਰਿਹਾ, ਇੱਕ 45% ਲਿਜਾ ਰਿਹਾ, ਉੱਥੇ ਅੰਦਾਜ਼ਾ ਲੱਗ ਜਾਂਦਾ ਹੈ। ਪੰਜਾਂ ਛੇਆਂ 'ਚ ਤਾਂ ਇਹ ਵੀ ਨਹੀਂ ਸਮਝ ਆਉਂਦੀ ਵੀ 25% ਨਾਲ ਜਿੱਤੇਗਾ ਬੰਦਾ ਕਿ 30 ਨਾਲ ਜਿੱਤੇਗਾ ਕਿ 27 ਨਾਲ ਜਿੱਤੇਗਾ। ਸੋ ਇਸ ਕਿਸਮ ਦਾ ਸਾਰੇ ਕੈਂਡੀਡੇਟ ਤਕੜੇ ਨੇ, ਚਾਰ ਪਾਰਟੀਆਂ ਤਕੜੀਆਂ ਨੇ, ਪੰਜਵਾਂ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਉਹ ਆਪਦੇ ਆਪ 'ਚ ਵੱਡੇ ਕੈਂਡੀਡੇਟ ਨੇ, ਛੇਵਾਂ ਜੇਕਰ ਢੀਂਡਸਾ ਸਾਹਿਬ ਕੋਈ ਉੱਥੇ ਕਾਰਵਾਈ ਪਾਉਂਦੇ ਨੇ ਜਾਂ ਉਹਨਾਂ ਵੱਲੋਂ ਕੋਈ ਇੰਡੀਪੈਂਡੈਂਟ ਲੜਦਾ ਹੈ ਜਾਂ ਪਾਰਟੀ ਵੱਲੋਂ ਲੜਦਾ ਹੈ, ਕਿਉਂਕਿ ਉਹਨਾਂ ਨੇ ਅਜੇ ਕੁਝ ਅਨਾਉਂਸ ਨਹੀਂ ਕੀਤਾ।
ਚਮਤਕਾਰ ਕਰ ਦਿੰਦੇ ਨੇ ਜੀ,
ਪਰ ਇਹ ਜ਼ਰੂਰ ਹੈ ਵੀ ਢੀਂਡਸਾ ਸਾਹਿਬ ਇਲੈਕਸ਼ਨ ਨੂੰ ਕੋਈ ਮੋੜਾ ਕੱਟ ਸਕਦੇ ਆ ਕਿਸੇ ਪਾਸੇ, ਕਿਸੇ ਦੇ ਹੱਕ, ਜਿਹਦੇ ਹੱਕ ਚੋਂ ਭੁਗਤਣਗੇ ਉਹਨੂੰ ਉਹਦਾ ਕੋਈ ਵੱਡਾ ਫਾਇਦਾ ਹੋ ਸਕਦਾ ਹੈ ਜੀ।
ਯਾਨੀ ਕਿ ਸੰਗਰੂਰ ਦੇ ਇਲੈਕਸ਼ਨ ਨੂੰ ਪ੍ਰਭਾਵਿਤ ਕਰ ਸਕਦੇ ਨੇ।
ਹਾਂਜੀ, ਸੰਗਰੂਰ ਦੀ ਸੀਟ ਹੈ ਜਿਹੜੀ, ਇਹ ਦੋਨੇ ਸੀਟਾਂ ਬਠਿੰਡਾ ਤੇ ਸੰਗਰੂਰ ਦੀ ਸੀਟ ਇਸ ਵਾਰ ਬਹੁਤ ਹੀ ਕਾਂਟੇਦਾਰ ਟੱਕਰ ਹੋਏਗੀ ਔਰ ਉੱਪਰਲੇ ਦੋਵਾਂ ਦੀ ਸਮਝ ਨਹੀਂ ਆਏਗੀ ਵੀ ਕਿਹੜੇ ਉੱਪਰਲੇ ਦੋ ਨੇ। ਮੈਨੂੰ ਲੱਗਦਾ ਹੈ ਅੰਤ ਤੱਕ ਘੱਟੋ ਘੱਟ 3 ਕੈਂਡੀਡੇਟ ਦਿਖਾਈ ਦਿੰਦੇ ਰਹਿਣਗੇ ਵੀ ਇਹਨਾਂ ਚੋਂ ਕੋਈ ਵੀ ਜਿੱਤ ਸਕਦਾ ਹੈ। ਇਹ ਇੰਨਾ ਸੌਖਾ ਪਤਾ ਨਹੀਂ ਲੱਗੇਗਾ ਕਿ ਕੌਣ ਜਿੱਤ ਰਿਹਾ ਜੀ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਨਾਲ ਜੁੜੇ ਵਿਚਾਰ ਰੱਖੇ, ਖਬਰਾਂ ਦੇ ਸਾਂਝ ਪਵਾਈ ਤੁਸੀਂ।
ਹਾਂ, ਮਿਹਰਬਾਨੀ ਜੀ, ਮਿਹਰਬਾਨੀ। ਓਕੇ, ਸਤਿ ਸ਼੍ਰੀ ਅਕਾਲ।
ਜੀ ਦੋਸਤੋ, ਮੇਰੇ ਨਾਲ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਹੋਏ ਸੀ ਤੇ ਅੱਗੇ ਵੀ ਧਾਲੀਵਾਲ ਸਾਹਿਬ ਤੋਂ ਆਪਾਂ ਹੁਣ ਇਲੈਕਸ਼ਨ ਤੇ ਸਿਆਸਤ ਦੇ ਸਮੇਂ-ਸਮੇਂ ਦੇ ਉੱਪਰ ਅਲੱਗ-ਅਲੱਗ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਰਹਾਂਗੇ। ਧੰਨਵਾਦ।
Thank you ਜੀ।